ਕਰਨਾ ਹੈ, ਤੁਸੀਂ ਕਿਰਪਾ ਕਰਕੇ ਰੋਡ ਸਾਈਡ ਤੇ ਬੈਠ ਕੇ ਪ੍ਰੋਟੈਸਟ ਕਰ ਸਕਦੇ ਹੋ, ਕਿਉਂਕਿ ਪ੍ਰੋਟੈਸਟ ਕਰਨਾ ਡੈਮੋਕ੍ਰੈਟਿਕ ਰਾਈਟ ਹੈ, ਪਰ ਜਿਹੜਾ ਪ੍ਰੋਟੈਸਟ ਕਰਨਾ ਰਾਈਟ ਹੈ, ਉਹ ਪ੍ਰੋਟੈਸਟ ਕਰਨ ਦੇ ਰਾਈਟ, ਰੋਡ ਬੰਦ ਕਰਨ ਦਾ ਰਾਈਟ ਨਹੀਂ ਮਿਲਦਾ।
ਤੇ ਸਾਡੀ ਸਾਹਿਬ ਨਾਲ ਗੱਲ ਕਰਾ ਦਿਓ, ਐਸਐਸਪੀ ਸਾਹਿਬ ਨਾਲ। ਉਹ ਸਾਨੂੰ ਪ- ਸਾਨੂੰ ਪ- ਦੇ ਦੇਣ, ਭਰੋਸਾ ਦੇ ਦੇਣ, ਅਸੀਂ ਉਹਨਾਂ ਨਾਲ ਗੱਲ ਮੰਨਾਂਗੇ। ਕਿਉਂ ਨਹੀਂ ਭਰੋਸਾ ਦੇਣ ਸਾਨੂੰ, ਕੱਲ੍ਹ ਦਾ ਦੇਣ, ਅੱਜ ਦਾ ਦੇਣ, ਦੇਣ ਤਾਂ ਸਹੀ।
ਮੈਸੇਜ ਸੁਣ ਲਓ ਪਲੀਜ਼। ਜਿਹੜਾ ਸਾਡਾ ਡੈਮੋਕ੍ਰੈਟਿਕ ਰਾਈਟ ਹੈ, ਉਹ ਪ੍ਰੋਟੈਸਟ ਕਰਨ ਦਾ ਹੈ। ਤੁਸੀਂ ਪੀਸਫੁਲੀ ਇੱਥੇ ਬੈਠੋ, ਤੁਸੀਂ ਸਵੇਰ ਦੇ ਬੈਠੇ ਹੋ, ਜੋ ਸਾਡੇ ਕੋਲੋਂ ਸਪੋਰਟ ਦੀ ਲੋੜ ਹੈ ਅਸੀਂ ਤੁਹਾਡੀ ਕਰਾਂਗੇ, ਬਟ ਜਿਹੜਾ ਤੁਸੀਂ ਰੋਡ ਬੰਦ ਕਰ ਰਹੇ ਹੋ, ਇਹ ਤੁਹਾਨੂੰ ਕਰਨਾ ਅਲਾਊਡ ਨਹੀਂ ਹੈ ਤੇ ਇਹ ਤੁਹਾਨੂੰ ਹਟਾਉਣਾ ਪੈਣਾ।
ਤੇ ਫਿਰ ਪਰਚਾ
ਹੁਣੇ ਮੈਂ ਤੁਹਾਨੂੰ
ਪਰਚੇ ਦੀ ਗੱਲ ਹੀ ਨਹੀਂ ਚੱਲਦੀ।
ਪਰਚਾ ਸਾਨੂੰ ਦੱਸ ਦਿਓ, ਪਰਚੇ ਦਾ ਦੱਸੋ ਸਾਨੂੰ।
ਸਾਡੇ ਤੇ ਤੁਸੀਂ
ਸੁਪਰੀਮ ਕੋਰਟ ਦੀਆਂ ਰੂੜੀਆਂ ਉਹ ਉਹ ਖਿਲਾਫ ਆ, ਆਹ ਸਾਡੇ ਖਿਲਾਫ ਨਹੀਂ।
ਸਾਡੇ ਖਿਲਾਫ ਆ, ਤੁਸੀਂ ਸਾਨੂੰ ਚੱਕਣ ਨੂੰ ਮੰਜੂ ਰਾਣਾ।
ਸਾਨੂੰ ਮਜਬੂਰ ਕੀਤਾ ਜੀ ਸਾਰਾ ਧਰਨਾ ਤੋਂ ਵੀਹ ਦਿਨ ਹੋ ਗਏ।
ਇਹ ਗੱਲ ਹੁੰਦੀ ਆ।
ਵੀਹ ਤੋਂ ਪੱਚੀ ਦਿਨ ਹੋ ਗਏ।
ਮੈਂ ਸਰ ਨਾਲ ਹੀ ਗੱਲ ਕਰਕੇ ਤੁਹਾਡੇ ਨਾਲ ਗੱਲ ਕਰਦਾ।
ਇਹ ਇੰਨੇ ਪ੍ਰਸ਼ਾਸਨ, ਇੰਨੇ ਸਰਪੰਚ ਆ, ਇੰਨੇ
ਨਹੀਂ, ਇੱਕ ਮਿੰਟ, ਚੱਕ ਲੈਣ, ਚੱਕ ਲੈਣ ਧਰਨਾ ਭਾਜੀ।
ਧੱਕਾ ਵਾ।
ਚੱਕ ਲੈਣ ਧਰਨਾ ਭਾਜੀ, ਜੇ ਚੱਕਦੇ ਹੱਥ ਚੱਕਾ ਲਓ ਧਰਨਾ, ਮੈਂ ਕਹਿੰਦਾ।
ਜੇ ਤੁਸੀਂ ਸਾਨੂੰ, ਦੇਖੋ ਮੇਰੀ ਗੱਲ ਜੇ ਤੁਸੀਂ ਸਾਨੂੰ ਡਰਾਉਣਾ ਚਾਹੁੰਦੇ ਆ ਜਾਂ ਸਾਨੂੰ ਤੁਸੀਂ ਧਮਕੀ ਦਿੰਦੇ ਆ, ਤੇ ਕਰ ਦੋ ਸਾਡੇ ਬੱਚੇ ਸਿਰ ਤੋਂ ਜੇਲ੍ਹਾਂ 'ਚ।
ਚਕਾ ਲਓ, ਚੱਕ ਲਓ ਸਾਨੂੰ।
ਬਸ ਸਿੱਧੀ।
ਤੁਹਾਡੀ ਮਰਜ਼ੀ ਹੈ।
ਜਾਣ ਨੂੰ ਤਿਆਰ ਆ ਸਾਰੇ, ਇੰਨੀ ਪਬਲਿਕ ਸਾਡੀ ਅੰਦਰ ਜਾਣ ਨੂੰ ਤਿਆਰ ਆ।
ਸਿਰ ਤੋਂ ਸਾਨੂੰ ਕਿਉਂ ਜੇ ਆਪਾਂ ਇੱਕ ਮੰਜੂ ਰਾਣਾ ਉਹ ਹੈ ਕੀ ਆ, ਉਹ ਸ਼ਹਿਰ ਦੇ ਵਿੱਚ ਕੀ ਕਰ ਰਹੀ ਹੈ, ਸਾਰੇ ਲੋਕਾਂ ਨੂੰ ਪਤਾ ਕੀ ਕਰ ਰਹੀ ਹੈ।
ਉਹਦੇ ਕਰਕੇ
ਗੁੰਡਾਗਰਦੀ ਕਰਦੀ, ਗੁੰਡਾਗਰਦੀ।
ਪ੍ਰਧਾਨ ਜੀ, ਅਸੀਂ ਤਿੰਨ ਘੰਟੇ ਉੱਥੇ ਬੈਠੇ ਰਹੇ, ਕੋਈ ਪ੍ਰਸ਼ਾਸਨ ਨਹੀਂ ਆਇਆ। ਇੱਥੇ ਅਸੀਂ ਆਏ ਤਾਂ ਤੁਸੀਂ ਸਾਰੇ ਜਣੇ ਆ ਗਏ ਆ।
ਮੈਂ ਸਵੇਰ ਦਾ ਮੀਟਿੰਗ
ਸਰ, ਤੁਸੀਂ ਇੱਥੇ ਕੋਈ ਐਸਐਚਓ
ਤੁਸੀਂ ਆਏ ਨਹੀਂ।
ਕਰੋ ਕਰੋ।
ਪਰਚਾ ਕਰੋ ਗੱਲ,
ਸਵੇਰ ਦੇ ਆਈ ਹੈ।
ਕਰੋ ਕਰੋ ਗੱਲ।
ਅਗਲੀ ਤਰੀਕ ਨੂੰ ਇਹ ਪ੍ਰੋਗਰਾਮ ਲਿਖਤੀ ਰੂਪ ਦੇ ਵਿੱਚ ਲਿਖਿਆ ਜਾਊਗਾ ਵੀ ਸਾਰਾ ਸ਼ਹਿਰ ਬੰਦ ਹੁੰਦਾ ਤੇ ਸਾਰੇ ਰੋਡ ਬੰਦ ਹੁੰਦੇ, ਇਸ ਤਰੀਕੇ ਨਾਲ ਪਰ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਅਸੀਂ
ਅੱਜ ਦਾ ਸਿੰਗਲ, ਅੱਜ ਸਿੰਗਲ ਲੇਨ ਆ
ਸਾਡੀ ਗੱਲ ਕਰਾ ਦਿਓ।
ਤੁਹਾਨੂੰ।